ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਤੁਸੀਂ 24 ਜੁਲਾਈ 2025 ਮੱਸਿਆ ਵਾਲੇ ਦਿਨ ਦੋ ਹਰੀ ਇਲਾਇਚੀ ਤੇ ਕਪੂਰ ਆਪਣੇ ਘਰ ਦੇ ਵਿੱਚ ਜਲਾ ਕੇ ਇੱਕ ਛੋਟਾ ਜਿਹਾ ਉਪਾਅ ਕਰਨਾ ਹੈ ਤੇ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੀ ਸਾਰੀ ਗਰੀਬੀ ਦੂਰ ਹੋ ਜਾਵੇਗੀ। ਤੁਸੀਂ ਧਨ ਦੇ ਨਾਲ ਮਾਲਾ ਮਾਲ ਹੋ ਜਾਓਗੇ। ਅਚਾਨਕ ਹੀ ਤੁਸੀਂ ਕਰੋੜਪਤੀ ਬਣ ਜਾਓਗੇ ਅਗਰ ਤੁਸੀਂ ਇਸ ਮੱਸਿਆ ਤੇ ਇਸ ਉਪਾਅ ਨੂੰ ਕਰ ਲਿਆ। ਤਿੰਨ ਹਰੀ ਇਲਾਇਚੀ ਤੇ ਕਪੂਰ ਵਾਲਾ ਉਪਾਅ ਤੁਸੀਂ ਆਪਣੇ ਘਰ ਦੇ ਵਿੱਚ ਬੈਠ ਕੇ ਆਸਾਨੀ ਦੇ ਨਾਲ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਘਰ ਤੋਂ ਬਾਹਰ ਜਾਣ ਦੀ ਜ਼ਰੂਰਤ ਵੀ ਨਹੀਂ ਪਵੇਗੀ। ਇਸੇ ਤਰੀਕੇ ਦੇ ਨਾਲ ਜਿਹੜੀ ਸਾਉਣ ਦੇ ਮਹੀਨੇ ਦੀ ਮੱਸਿਆ ਆ ਰਹੀ ਹੈ, ਇਸ ਨੂੰ ਹਰਿਆਲੀ ਮੱਸਿਆ ਵੀ ਕਿਹਾ ਜਾਂਦਾ ਹੈ। ਹਰਿਆਲੀ ਮੱਸਿਆ ਦੇ ਨਾਮ ਦੇ ਨਾਲ ਵੀ ਜਾਣਿਆ ਜਾਂਦਾ ਹੈ। ਇਹ ਕੋਈ ਸਧਾਰਨ ਮੱਸਿਆ ਨਹੀਂ ਹੁੰਦੀ ਸਾਉਣ ਦੇ ਮਹੀਨੇ ਦੀ, ਕਿਉਂਕਿ ਇਸ ਦਿਨ ਇਸ ਮੱਸਿਆ ਨੂੰ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਚਾਰ ਸ਼ੁਭ ਸ਼ੁਭ ਸੰਜੋਗ ਬਣਨ ਜਾ ਰਹੇ ਨੇ। ਇਸੇ ਤਰੀਕੇ ਦੇ ਨਾਲ ਜੇਕਰ ਸਾਉਣ ਦੇ ਮਹੀਨੇ ਦੀ ਗੱਲ ਕਰੀਏ ਤੇ ਸਾਉਣ ਦਾ ਪੂਰਾ ਮਹੀਨਾ ਮਹਾਦੇਵ ਜੀ ਨੂੰ ਬਹੁਤ ਹੀ ਜ਼ਿਆਦਾ ਪਸੰਦ ਹੁੰਦਾ ਹੈ। ਇਸੇ ਤਰੀਕੇ ਦੇ ਨਾਲ ਜਿਹੜਾ ਮੱਸਿਆ ਦਾ ਦਿਨ ਹੁੰਦਾ ਹੈ, ਇਹ ਮਹਾਦੇਵ ਤੇ ਸਾਡੇ ਪਿੱਤਰਾਂ ਦੇ ਲਈ ਹੀ ਖਾਸ ਕਰਕੇ ਮੰਨਿਆ ਜਾਂਦਾ ਹੈ। ਮੱਸਿਆ ਸ਼੍ਰੀ ਹਰਿ ਵਿਸ਼ਨੂੰ ਤੇ ਮਾਤਾ ਲਕਸ਼ਮੀ ਜੀ ਨੂੰ ਸਮਰਪਿਤ ਹੁੰਦੀ ਹੈ। ਇਸ ਦਿਨ ਸ਼ਿਵ ਵਾਸ ਯੋਗ ਦਾ ਨਿਰਮਾਣ ਵੀ ਹੋਣ ਜਾ ਰਿਹਾ ਹੈ। ਇਸ ਮੱਸਿਆ ਨੂੰ ਜੇਕਰ ਤੁਸੀਂ ਮਹਾਦੇਵ ਦੀ ਪਾਠ ਪੂਜਨ ਕਰਦੇ ਹੋ ਤੇ ਕੋਈ ਨਾ ਕੋਈ ਪੁੰਨ ਦਾਨ ਕਰਦੇ ਹੋ ਤੇ ਬਹੁਤ ਹੀ ਜ਼ਿਆਦਾ ਸ਼ੁਭ ਮੰਨਿਆ ਜਾਂਦਾ ਏ। ਤੇ ਦੂਸਰੀ ਚੀਜ਼ ਇਸ ਮੱਸਿਆ ਦੀ ਜਿਹੜੀ ਖਾਸ ਏ ਕਿ ਇਹ ਮੱਸਿਆ ਵੀਰਵਾਰ ਦੇ ਦਿਨ ਨੂੰ ਆ ਰਹੀ ਏ ਤੇ ਗੁਰੂਵਾਰ ਦੇ ਦਿਨ ਗੁਰੂ ਪੁੱਛਿਆ ਯੋਗ ਦਾ ਬਣਨਾ ਇਸ ਮੱਸਿਆ ਤੇ ਆਪਣੇ ਆਪ ਦੇ ਵਿੱਚ ਬਹੁਤ ਹੀ ਜ਼ਿਆਦਾ ਸ਼ੁਭ ਤੇ ਦੁਰਲਭ ਯੋਗ ਬਣਨ ਜਾ ਰਿਹਾ ਏ। ਇਸੇ ਤਰੀਕੇ ਦੇ ਨਾਲ ਇਸ ਮਹੀਨੇ ਦੀ ਜਿਹੜੀ ਇਹ ਸਾਉਣ ਦੇ ਮਹੀਨੇ ਦੀ ਖਾਸ ਮੱਸਿਆ ਏ, ਇਸ ਦਿਨ ਗੁਰੂ ਪੁੱਛਿਆ ਯੋਗ ਦਾ ਮਹਾ ਸ਼ੁਭ ਸੰਜੋਗ ਬਣਨ ਜਾ ਰਿਹਾ ਏ। ਇਸ ਯੋਗ ਦਾ ਬਣਨਾ ਤੇ ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਅਸੀਂ ਤੁਹਾਡੇ ਲਈ ਉਪਾਅ ਲੈ ਕੇ ਆਏ ਹਾਂ, ਇਸ ਉਪਾਅ ਨੂੰ ਕਰਨਾ ਇਹ ਤੁਹਾਨੂੰ ਵੱਡੀ ਤੋਂ ਵੱਡੀ ਕਠਿਨਾਈ ਦੇ ਵਿੱਚੋਂ ਵੀ ਬਾਹਰ ਕੱਢ ਦੇਵੇਗਾ, ਤੁਹਾਡੀ ਜ਼ਿੰਦਗੀ ਦੀ ਵੱਡੀ ਤੋਂ ਵੱਡੀ ਮੁਸੀਬਤ ਨੂੰ ਵੀ ਦੂਰ ਕਰਕੇ ਰੱਖ ਦੇਵੇਗਾ।
ਇਸ ਦਿਨ ਹਰਸ਼ਨ ਹਰਮਾ ਸਿੱਧੀ ਦਾ ਯੋਗ ਨਿਰਮਾਣ ਹੋਣ ਜਾ ਰਿਹਾ ਹੈ ਤੇ ਤੁਹਾਨੂੰ ਜ਼ਰੂਰਤ ਹੈ ਤੇ ਸਿਰਫ ਤਾਂ ਸਿਰਫ ਇਸ ਉਪਾਅ ਨੂੰ ਕਰਨ ਦੀ ਹੈ। ਪਰ ਜਦੋਂ ਤੁਸੀਂ ਇਹ ਉਪਾਅ ਕਰਨਾ ਹੈ ਤਾਂ ਇਸ ਉਪਾਅ ਨੂੰ ਪੂਰੇ ਵਿਸ਼ਵਾਸ ਦੇ ਨਾਲ ਕਰਨਾ ਹੋਵੇਗਾ। ਸ਼ੁਰੂਆਤ ਸਿੱਧੀ ਯੋਗ ਦਾ ਨਿਰਮਾਣ ਵੀ ਇਸ ਮੱਸਿਆ ਨੂੰ ਹੋਣ ਜਾ ਰਿਹਾ ਹੈ। ਇਸੇ ਤਰੀਕੇ ਦੇ ਨਾਲ ਅਸੀਂ ਤੁਹਾਨੂੰ ਇਹ ਦੱਸਦੇ ਹਾਂ ਕਿ ਇਹ ਹਰਿਆਲੀ ਮੱਸਿਆ ਜੋ ਕਿ ਸਾਉਣ ਦੇ ਮਹੀਨੇ ਦੇ ਵਿੱਚ ਆ ਰਹੀ ਹੈ, 24 ਜੁਲਾਈ 2025 ਵੀਰਵਾਰ ਦੇ ਦਿਨ ਸਾਉਣ ਦੇ ਮਹੀਨੇ ਦੀ ਮੱਸਿਆ ਹੈ ਜਿਹੜੀ, ਇਸ ਨੂੰ ਇਸ ਤਰ੍ਹਾਂ ਦੇ ਨਾਲ ਤੁਸੀਂ ਸਮਝ ਸਕਦੇ ਹੋ ਕਿ ਇਹ ਤੁਹਾਡੇ ਭਾਗ ਤੇ ਸੁੱਤੀ ਹੋਈ ਕਿਸਮਤ ਨੂੰ ਜਗਾ ਸਕਦੀ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜਿਹੜਾ ਤੁਹਾਡੇ ਲਈ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਉਪਾਅ ਲੈ ਕੇ ਆਏ ਹਾਂ, ਇਸ ਉਪਾਅ ਨੂੰ ਕਿਹੜੇ ਤਰੀਕੇ ਦੇ ਨਾਲ, ਕਦੋਂ ਤੇ ਕਿੰਨਾ ਸਮਾਂ ਲਗਾਤਾਰ ਅਸੀਂ ਕਰ ਸਕਦੇ ਹਾਂ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਏ, ਇਸ ਕਰਕੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਏ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਜੇਕਰ ਤੁਸੀਂ ਸਾਉਣ ਮਹੀਨੇ ਦੀ ਇਸ ਮੱਸਿਆ ਨੂੰ ਇਹ ਉਪਾਅ ਕਰ ਲੈਂਦੇ ਹੋ ਤਾਂ ਇਹ ਤੁਹਾਡੀਆਂ ਆਉਣ ਵਾਲੀਆਂ ਕਈ ਪੀੜ੍ਹੀਆਂ ਤੱਕ ਤੁਹਾਨੂੰ ਕਦੇ ਵੀ ਗਰੀਬੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਬਸ ਜ਼ਰੂਰਤ ਹੈ ਤਾਂ ਤੁਹਾਨੂੰ ਵਿਸ਼ਵਾਸ, ਸ਼ਰਧਾ ਤੇ ਭਾਵਨਾ ਦੀ। ਇਸ ਉਪਾਅ ਨੂੰ ਤੁਸੀਂ ਘਰ ਦੇ ਵਿੱਚ ਬੈਠ ਕੇ ਕਰਨਾ ਹੈ ਤੇ ਕੋਈ ਵੀ ਕਰ ਸਕਦਾ, ਲੇਡੀਜ਼, ਜੈਂਟਸ, ਜਿਸ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ ਉਹੀ ਇਸ ਉਪਾਅ ਨੂੰ ਆਸਾਨੀ ਦੇ ਨਾਲ ਕਰ ਸਕਦੇ ਨੇ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਚਾਹੀਦੀ ਹੈ ਇਹ ਵਾਲੀ ਸਮੱਗਰੀ। ਇਹ ਸਮੱਗਰੀ ਦੇ ਵਿੱਚ ਤੁਹਾਨੂੰ ਚਾਹੀਦੀਆਂ ਨੇ 3 ਹਰੀਆਂ ਇਲਾਇਚੀਆਂ। ਹਰੀਆਂ ਇਲਾਇਚੀਆਂ ਜਿਹੜੀਆਂ ਤੁਸੀਂ ਲੈਣੀਆਂ ਉਹ ਸਾਬਤ ਹੋਣੀਆਂ ਚਾਹੀਦੀਆਂ ਨੇ, ਖੰਡਿਤ ਨਹੀਂ ਹੋਣੀਆਂ ਚਾਹੀਦੀਆਂ। ਇਸ ਦੇ ਨਾਲ ਨਾਲ ਤੁਹਾਨੂੰ ਚਾਹੀਦਾ ਇੱਕ ਕਪੂਰ ਦਾ ਟੁਕੜਾ ਤੇ ਕਪੂਰ ਦੇ ਟੁਕੜੇ ਦੇ ਨਾਲ ਨਾਲ ਤੁਹਾਨੂੰ 4 ਸਾਬਤ ਲੌਂਗ ਚਾਹੀਦੇ ਨੇ, ਫੁੱਲ ਵਾਲੇ ਹੋਣੇ ਚਾਹੀਦੇ ਨੇ, ਟੁੱਟੇ ਹੋਏ ਨਹੀਂ ਹੋਣੇ ਚਾਹੀਦੇ। ਤੇ ਇਸ ਦੇ ਨਾਲ ਨਾਲ ਤੁਹਾਨੂੰ ਚਾਹੀਦਾ ਦੇਸੀ ਘਿਓ ਥੋੜ੍ਹਾ ਜਿਹਾ। ਕਹਿਣ ਦਾ ਭਾਵ ਕਿ ਤੁਹਾਨੂੰ ਇਹ 4 ਚੀਜ਼ਾਂ ਦੀ ਜ਼ਰੂਰਤ ਹੈ ਇਹ ਉਪਾਅ ਕਰਨ ਦੇ ਲਈ।
ਇਸੇ ਤਰੀਕੇ ਦੇ ਨਾਲ ਇਹ ਚਾਰੇ ਚੀਜ਼ਾਂ ਲੈ ਕੇ ਇੱਕ ਤੁਸੀਂ ਬਰਤਨ ਲੈਣਾ ਮਿੱਟੀ ਦਾ, ਕੋਈ ਵੀ ਲੈ ਸਕਦੇ ਹੋ, ਕਟੋਰੀ, ਦੀਵਾ, ਪਲੇਟ। ਤੇ ਇਸ ਦੇ ਨਾਲ ਨਾਲ ਇਹ ਸਾਰੀ ਸਮੱਗਰੀ ਲੈਣ ਤੋਂ ਬਾਅਦ ਦੇ ਵਿੱਚ ਤੁਸੀਂ ਇੱਕ ਸ਼ਬਦ ਬੋਲਣਾ ਹੈ, ਸ਼ਰੀਮ ਸ਼ਰੀਮ ਸ਼ਰੀਮ, 3 ਵਾਰ ਕਰਕੇ ਤੁਸੀਂ ਇਸ ਨੂੰ ਬੋਲ ਦੇਣਾ ਹੈ। ਜੋ 3 ਹਰੀਆਂ ਇਲਾਇਚੀਆਂ ਨੇ ਉਹਨਾਂ ਨੂੰ ਤੁਸੀਂ ਹੱਥ ਤੇ ਰੱਖ ਲੈਣਾ ਹੈ ਤੇ ਜਿਵੇਂ ਇਲਾਇਚੀਆਂ ਦੀ ਗਿਣਤੀ 3 ਨੇ, ਇਸੇ ਤਰੀਕੇ ਦੇ ਨਾਲ ਤੁਸੀਂ 3 ਵਾਰ ਸ਼ਰੀਮ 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 ਕਰਕੇ ਬੋਲਣਾ ਹੈ। ਇਸੇ ਤਰੀਕੇ ਦੇ ਨਾਲ ਮਾਤਾ ਲਕਸ਼ਮੀ ਦਾ ਧਿਆਨ ਧਰਦੇ ਹੋਏ ਤੁਸੀਂ 3 ਵਾਰ ਬੋਲਣ ਤੋਂ ਬਾਅਦ ਦੇ ਵਿੱਚ ਜਿਹੜਾ ਤੁਸੀਂ ਮਿੱਟੀ ਦਾ ਬਰਤਨ ਲਿਆ ਹੋਵੇਗਾ, ਉਸੇ ਬਰਤਨ ਦੇ ਵਿੱਚ ਤੁਸੀਂ ਇਹ ਇਲਾਇਚੀਆਂ ਨੂੰ ਰੱਖ ਦੇਣਾ ਹੈ। ਇਸ ਤੋਂ ਬਾਅਦ ਦੇ ਵਿੱਚ ਤੁਸੀਂ 2 ਲੌਂਗ ਸਿੱਧੇ ਹੱਥ ਦੀ ਹਥੇਲੀ ਤੇ ਰੱਖਣਾ ਹੈ ਤੇ ਮਹਾਦੇਵ ਤੇ ਮਾਂ ਪਾਰਵਤੀ ਦਾ ਧਿਆਨ ਧਰਦੇ ਹੋਏ ਇੱਕ ਮੰਤਰ ਦਾ ਜਾਪ ਕਰਨਾ ਹੈ ਤੇ ਇਸ ਮੰਤਰ ਦਾ ਜਾਪ ਕਮ ਸੇ ਕਮ ਤੁਸੀਂ 21 ਵਾਰ ਬੋਲਣਾ ਹੈ। ਓਮ ਨਮः ਸ਼ਿਵਾਏ ਨਮः ਸ਼ਿਵਾਏ ਨਮः ਸ਼ਿਵਾਏ। ਇਸ ਤਰੀਕੇ ਦੇ ਨਾਲ ਇਹ ਸਭ ਬੋਲਣ ਤੋਂ ਬਾਅਦ ਦੇ ਵਿੱਚ ਇਹ 2 ਲੌਂਗ ਵੀ ਉਸੇ 3 ਹਰੀਆਂ ਇਲਾਇਚੀਆਂ ਦੇ ਨਾਲ ਤੁਸੀਂ ਬਰਤਨ ਦੇ ਵਿੱਚ ਰੱਖ ਦੇਣੇ ਨੇ। ਇਹ ਸਭ ਕਰਨ ਤੋਂ ਬਾਅਦ ਦੇ ਵਿੱਚ ਥੋੜ੍ਹਾ ਜਿਹਾ ਤੁਸੀਂ ਉੱਪਰ ਦੇਸੀ ਘਿਓ ਪਾਉਣਾ ਹੈ। ਦੇਸੀ ਘਿਓ ਪਾਉਣ ਤੋਂ ਬਾਅਦ ਦੇ ਵਿੱਚ ਜਿਹੜਾ ਤੁਸੀਂ ਕਪੂਰ ਦਾ ਟੁਕੜਾ ਲਿਆ ਸੀ, ਉਸ ਕਪੂਰ ਦੇ ਟੁਕੜੇ ਨੂੰ ਤੁਸੀਂ ਵਿੱਚ ਉਸੇ ਹੀ ਬਰਤਨ ਦੇ ਰੱਖ ਦੇਣਾ ਹੈ। ਕਪੂਰ ਦਾ ਟੁਕੜਾ ਰੱਖਣ ਤੋਂ ਬਾਅਦ ਦੇ ਵਿੱਚ ਹਰੀ ਇਲਾਇਚੀ ਤੇ ਲੌਂਗ ਨੂੰ ਤੁਸੀਂ ਜਲਾ ਦੇਣਾ ਹੈ। ਜਿਹੜੇ ਬਾਕੀ ਦੇ 2 ਲੌਂਗ ਤੁਹਾਡੇ ਕੋਲ ਬਚੇ ਹੋਣਗੇ, 2 ਤਾਂ ਤੁਸੀਂ ਉਪਾਅ ਦੇ ਵਿੱਚ ਲੈ ਲਏ, 2 ਬਚ ਗਏ, ਉਸ ਦਾ ਤੁਸੀਂ ਕੀ ਕਰਨਾ ਹੈ, ਉਹ 2 ਲੌਂਗ ਤੁਸੀਂ ਮਹਾਦੇਵ ਦਾ ਧਿਆਨ ਧਰਦੇ ਹੋਏ ਉਹਨਾਂ 2 ਲੌਂਗਾਂ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਜਿਹੜਾ ਪਾਠ ਪੂਜਾ ਵਾਲਾ ਸਥਾਨ ਜਾਂ ਮੰਦਿਰ ਬਣਾਇਆ ਹੋਵੇਗਾ, ਤੁਸੀਂ ਉੱਥੇ ਰੱਖ ਦੇਣਾ ਹੈ। ਇਹ 2 ਲੌਂਗ ਤੁਸੀਂ ਬਿਲਕੁਲ ਨਹੀਂ ਜਲਾਉਣੇ ਤੇ 2 ਲੌਂਗ ਤੁਸੀਂ ਹਰੀ ਇਲਾਇਚੀ ਦੇ ਨਾਲ ਜਲਾਉਣੇ ਆ, 2 ਨਹੀਂ ਜਲਾਉਣੇ। ਇਸੇ ਤਰੀਕੇ ਦੇ ਨਾਲ 2 ਲੌਂਗ ਤੇ ਹਰੀ ਇਲਾਇਚੀ ਜਿੰਨਾ ਟਾਈਮ ਚੱਲਦੇ ਰਹਿਣਗੇ, ਉਹਨਾਂ ਟਾਈਮ ਤੱਕ ਤੁਸੀਂ ਮਾਤਾ ਲਕਸ਼ਮੀ ਜੀ ਦਾ ਧਿਆਨ ਧਰਨਾ ਹੈ ਤੇ ਉਹਨਾਂ ਦੇ ਅੱਗੇ ਆਪਣੀ ਪ੍ਰਾਰਥਨਾ ਕਰਨੀ ਹੈ। ਇਸ ਤਰੀਕੇ ਦੇ ਨਾਲ ਪ੍ਰਾਰਥਨਾ ਕਰਨੀ ਹੈ ਕਿ ਹੇ ਮਾਤਾ ਲਕਸ਼ਮੀ, ਤੁਸੀਂ ਸਾਡੇ ਘਰ ਦੇ ਵਿੱਚ ਪਧਾਰੋ ਤੇ ਸਾਡੇ ਤੇ ਆਪਣੀ ਕਿਰਪਾ ਕਰਿਓ। ਇਸੇ ਤਰੀਕੇ ਦੇ ਨਾਲ ਪ੍ਰਾਰਥਨਾ ਕਰਦੇ ਹੋਏ ਜਦੋਂ ਤੱਕ ਇਹ ਹਰੀ ਇਲਾਇਚੀ ਤੇ 2 ਲੌਂਗ ਚੱਲਦੇ ਰਹਿਣਗੇ, ਉਹਨਾਂ ਟਾਈਮ ਤੱਕ ਤੁਸੀਂ ਉਸੇ ਮੰਦਿਰ ਦੇ ਵਿੱਚ ਹੀ ਬੈਠੇ ਰਹਿਣਾ ਜਿੱਥੇ ਬੈਠ ਕੇ ਤੁਸੀਂ ਇਹ ਉਪਾਅ ਕਰਦੇ ਹੋ। 2 ਲੌਂਗ ਇਸੇ ਤਰੀਕੇ ਦੇ ਨਾਲ ਪਏ ਰਹਿਣ ਦੇਣਾ ਤੇ ਜਿਵੇਂ ਕਿ 1 ਤੋਂ 2 ਘੰਟੇ ਦੇ ਬਾਅਦ ਉਹ ਜਿਹੜੇ 2 ਲੌਂਗ ਤੁਸੀਂ ਮੰਦਿਰ ਦੇ ਵਿੱਚ ਰੱਖੇ ਸੀ, ਉਹਨਾਂ 2 ਲੌਂਗ ਨੂੰ ਉੱਥੋਂ ਚੁੱਕ ਲੈਣਾ ਹੈ। ਚੁੱਕ ਕੇ ਤੁਸੀਂ ਆਪਣੇ ਪਰਸ ਦੇ ਵਿੱਚ ਰੱਖ ਦੇਣਾ ਹੈ। ਇਹ ਛੋਟਾ ਜਿਹਾ ਉਪਾਅ ਜੇਕਰ ਤੁਸੀਂ ਇਸ ਮੱਸਿਆ ਨੂੰ ਕਰ ਲਿਆ ਤਾਂ ਤੁਸੀਂ ਸਮਝ ਲਓ ਕਿ ਤੁਹਾਨੂੰ ਮਹਾਧਨੀ ਬਣਨ ਦੇ ਵਿੱਚ ਦੇਰ ਨਹੀਂ ਲੱਗੇਗੀ, ਕਿਉਂਕਿ ਹਰੀ ਇਲਾਇਚੀ ਮਾਤਾ ਲਕਸ਼ਮੀ ਜੀ ਨੂੰ ਬਹੁਤ ਹੀ ਜ਼ਿਆਦਾ ਪਸੰਦ ਹੁੰਦੀ ਹੈ।
ਜਿਵੇਂ ਕਿ ਸਾਉਣ ਦੀ ਮਹੀਨੇ ਦੇ ਵੇਲੇ ਜਿਹੜੀ ਮੱਸਿਆ, ਉਸ ਦੇ ਵਿੱਚ ਗੁਰੂ ਯੋਗ ਬਣਨ ਜਾ ਰਿਹਾ ਹੈ। ਇਸ ਦੇ ਨਾਲ ਨਾਲ ਕਈ ਹੋਰ ਯੋਗ ਦਾ ਵੀ ਨਿਰਮਾਣ ਹੋਣ ਜਾ ਰਿਹਾ ਹੈ। ਇਸੇ ਤਰੀਕੇ ਦੇ ਨਾਲ ਜਦੋਂ ਤੁਸੀਂ ਮੱਸਿਆ ਵਾਲੇ ਦਿਨ ਇਹ ਉਪਾਅ ਕਰੋਗੇ ਤਾਂ ਇਹ ਤੁਹਾਡੇ ਭਾਗ ਤੇ ਸੁੱਤੀ ਹੋਈ ਕਿਸਮਤ ਨੂੰ ਵੀ ਚਮਕਾਏਗਾ ਤੇ ਤੁਹਾਡੀ ਗਰੀਬੀ ਦੂਰ ਕਰਕੇ ਤੁਹਾਨੂੰ ਰਾਤੋਂ ਰਾਤ ਮਹਾਧਨੀ ਵੀ ਬਣਾਵੇਗਾ। ਜਿਵੇਂ ਕਿ ਕਈ ਵਾਰ ਆਪਾਂ ਸੋਚਦੇ ਹਾਂ ਕਿ ਉਸ ਵਿਅਕਤੀ ਦੇ ਕੋਲ ਕਿਵੇਂ ਅਚਾਨਕ ਪੈਸਾ ਆਉਣਾ ਸ਼ੁਰੂ ਹੋ ਗਿਆ, ਇਸੇ ਤਰੀਕੇ ਦੇ ਨਾਲ ਤੁਹਾਡੇ ਕੋਲ ਵੀ ਅਚਾਨਕ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਤੁਸੀਂ ਖੁਦ ਕਰੋੜਪਤੀ ਬਣੋਗੇ, ਤੁਹਾਡੇ ਘਰ ਦੇ ਵਿੱਚ ਕਦੇ ਵੀ ਗਰੀਬੀ ਨਹੀਂ ਆਵੇਗੀ। ਤੁਹਾਨੂੰ ਖੁਦ ਵੀ ਇਸ ਚੀਜ਼ ਤੇ ਵਿਸ਼ਵਾਸ ਨਹੀਂ ਹੋਵੇਗਾ, ਕਿਉਂਕਿ ਇਹ ਉਪਾਅ ਕਰਨ ਦੇ ਨਾਲ ਤੁਹਾਡੇ ਘਰ ਪਰਿਵਾਰ ਤੇ ਮਹਾਦੇਵ ਤੇ ਮਾਤਾ ਲਕਸ਼ਮੀ ਜੀ ਦੀ ਇੰਨੀ ਜ਼ਿਆਦਾ ਕਿਰਪਾ ਹੋ ਜਾਵੇਗੀ। ਜਿਨ੍ਹਾਂ ਨੂੰ ਸ਼੍ਰੀ ਹਰਿ ਵਿਸ਼ਨੂੰ ਨਾਰਾਇਣ ਜੀ ਦੀ ਕਿਰਪਾ ਮਿਲ ਜਾਂਦੀ ਏ, ਉਹਨਾਂ ਦਾ ਘਰ ਧਨ ਦੇ ਨਾਲ ਬਹੁਤ ਜਲਦੀ ਭਰ ਜਾਂਦਾ ਹੈ। ਤੇ ਇਹ ਛੋਟਾ ਜਿਹਾ ਉਪਾਅ ਜਿਹੜਾ ਅਸੀਂ ਅੱਜ ਤੁਹਾਨੂੰ ਦੱਸਿਆ ਏ, ਇਸ ਉਪਾਅ ਨੂੰ ਤੁਸੀਂ ਮੱਸਿਆ ਵਾਲੇ ਦਿਨ ਜ਼ਰੂਰ ਕਰਿਓ। ਇਹ ਸੀ ਪਹਿਲਾ ਉਪਾਅ ਤੇ ਇਸ ਦੇ ਨਾਲ ਨਾਲ ਗੱਲ ਕਰਦੇ ਹਾਂ ਦੂਸਰੇ ਇੱਕ ਹੋਰ ਛੋਟੇ ਜਿਹੇ ਉਪਾਅ ਦੀ, ਜਿਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਸਥਿਰ ਲਕਸ਼ਮੀ ਦਾ ਵਾਸ ਹੋ ਜਾਵੇਗਾ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ 5 ਸਾਬਤ ਹਰੀ ਇਲਾਇਚੀ ਚਾਹੀਦੀ ਹੈ ਤੇ ਇਸ ਦੇ ਨਾਲ ਨਾਲ ਤੁਹਾਨੂੰ ਚਾਹੀਦੇ ਨੇ ਕੁਝ ਕੁ ਸਿੱਕੇ। ਜਿਹੜੇ ਤੁਸੀਂ ਸਿੱਕੇ ਲੈਣੇ ਆ ਉਹ 21 ਹੋਣੇ ਚਾਹੀਦੇ ਆ। ਤੁਸੀਂ ਭਾਵੇਂ ਇੱਕ ਇੱਕ ਦਾ ਸਿੱਕਾ ਲੈ ਲਓ, ਭਾਵੇਂ ਦੋ ਦੋ ਦੇ ਲੈ ਲਓ। ਇਹ ਜਿਹੜੇ 21 ਸਿੱਕੇ ਲੈਣੇ, ਇਹਨਾਂ ਨੂੰ 5 ਹਰੀਆਂ ਇਲਾਇਚੀਆਂ ਦੇ ਨਾਲ ਕਿਸੇ ਵੀ ਤੁਸੀਂ ਹਰੇ ਰੰਗ ਦੇ ਕੱਪੜੇ ਦੇ ਵਿੱਚ ਰੱਖ ਦੇਣਾ, ਜੋ ਕਿ ਯੂਜ਼ ਕੀਤਾ ਹੋਇਆ ਨਾ ਹੋਵੇ। ਉਸ ਦੇ ਵਿੱਚ ਰੱਖ ਕੇ ਕਿਸੇ ਵੀ ਲੋੜਵੰਦ ਜ਼ਰੂਰਤਮੰਦ ਵਿਅਕਤੀ ਨੂੰ ਇਹ ਤੁਸੀਂ ਦੇ ਦੇਣਾ ਏ। ਮੱਸਿਆ ਵਾਲੇ ਦਿਨ ਹੀ ਤੁਸੀਂ ਇਹ ਉਪਾਅ ਕਰਨਾ ਹੈ। ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਆਸ-ਪਾਸ ਘਰ ਦੇ ਨੇੜੇ ਤੇੜੇ ਕੋਈ ਵੀ ਐਸਾ ਜ਼ਰੂਰਤਮੰਦ ਵਿਅਕਤੀ ਨਹੀਂ ਹੈਗਾ, ਤਾਂ ਤੁਸੀਂ ਇਸ ਨੂੰ ਆਪਣੇ ਘਰ ਦੇ ਆਸ-ਪਾਸ ਕਿਸੇ ਦਰਖਤ ਦੇ ਨੀਚੇ ਜਾ ਕੇ ਰੱਖ ਸਕਦੇ ਹੋ, ਜਿਵੇਂ ਕਿ ਪਿੱਪਲ ਦਾ ਦਰਖਤ। ਜੇਕਰ ਤੁਸੀਂ ਮੱਸਿਆ ਵਾਲੇ ਦਿਨ ਇਹ ਉਪਾਅ ਦੋ ਕਰ ਲੈਂਦੇ ਹੋ, ਤੁਹਾਡੇ ਘਰ ਦੇ ਵਿੱਚ ਸਥਿਰ ਲਕਸ਼ਮੀ ਦਾ ਵਾਸ ਹੋ ਜਾਵੇਗਾ। ਇਸ ਦੇ ਨਾਲ ਨਾਲ ਧਨ ਦੀ ਦੇਵੀ ਮਾਤਾ ਲਕਸ਼ਮੀ ਤੁਹਾਡੇ ਘਰ ਨੂੰ ਛੱਡ ਕੇ ਕਦੇ ਵੀ ਨਹੀਂ ਜਾਵੇਗੀ। ਬਹੁਤ ਹੀ ਜ਼ਿਆਦਾ ਸਰਲ ਤੇ ਉੱਤਮ ਉਪਾਅ, ਇੱਕ ਵਾਰ ਤੁਸੀਂ ਜ਼ਰੂਰ ਕਰਿਓ, ਕਰਕੇ ਦੇਖਿਓ ਤੇ ਆਪਣੇ ਸੁੱਤੇ ਹੋਏ ਭਾਗ ਤੇ ਕਿਸਮਤ ਨੂੰ ਜ਼ਰੂਰ ਜਗਾਇਓ। ਇਸ ਦੇ ਨਾਲ ਨਾਲ ਜਿਹੜੀ ਕਿ ਮੱਸਿਆ ਦੀ ਤਰੀਕ ਹੁੰਦੀ, ਮੱਸਿਆ ਦਾ ਦਿਨ, ਇਹ ਸਾਡੇ ਪਿੱਤਰਾਂ ਨੂੰ ਵੀ ਬਹੁਤ ਹੀ ਜ਼ਿਆਦਾ ਪ੍ਰਸੰਨ ਹੁੰਦੀ ਹੈ। ਤੇ ਆਪਣੇ ਪਿੱਤਰਾਂ ਨੂੰ ਪ੍ਰਸੰਨ ਕਰਨ ਦੇ ਲਈ ਇਸ ਦਿਨ ਪਿੱਪਲ ਦੇ ਦਰਖਤ ਦੇ ਨੀਚੇ ਤੁਸੀਂ ਮਿੱਠਾ ਜਲ ਜ਼ਰੂਰ ਅਰਪਿਤ ਕਰਨਾ ਹੈ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਜਿਹੜੇ ਪਿੱਤਰ ਹੁੰਦੇ ਆ, ਉਹ ਤੁਹਾਨੂੰ ਭਰ ਭਰ ਕੇ ਆਸ਼ੀਰਵਾਦ ਦਿੰਦੇ ਆ।
ਇਸੇ ਤਰੀਕੇ ਦੇ ਨਾਲ ਜੇਕਰ ਤੁਹਾਡੇ ਘਰ ਦੇ ਵਿੱਚ ਪਿੱਤਰ ਦੋਸ਼ ਲੱਗਾ ਜਾਂ ਪਿੱਤਰ ਤੁਹਾਡੇ ਨਾਰਾਜ਼ ਨੇ, ਫਿਰ ਵੀ ਜਿਹੜੇ ਤੁਹਾਡੇ ਪਿੱਤਰ ਹੁੰਦੇ ਆ ਨਾ, ਇਹ ਉਪਾਅ ਕਰਨ ਦੇ ਨਾਲ ਉਹ ਤੁਹਾਡੇ ਤੇ ਪ੍ਰਸੰਨ ਹੋ ਜਾਂਦੇ ਨੇ। ਇਹ ਸੀ ਜੀ ਸਾਡੇ ਅੱਜ ਦੀ ਵੀਡੀਓ ਦੇ ਸਿੰਪਲ ਜਿਹੇ ਛੋਟੇ-ਛੋਟੇ ਉਪਾਅ ਜਿਹੜੇ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸੇ ਨੇ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਕਰਿਆ ਕਰੋ, ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੁੰਦੀ ਹੈ। ਧੰਨਵਾਦ ਜੀ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ।